ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਤੇ ਅੱਜ ਅਸੀਂ ਖੜੇ ਹਾਂ ਗਾਂਧੀ ਚੌਂਕ ਬਟਾਲਾ ਵਿਖੇ, ਜਿੱਥੇ ਕਿ ਇੱਕ ਔਰਤ ਦੀ ਡੈੱਡ ਬਾਡੀ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਜੀ ਹਾਂ, ਉਹਨਾਂ ਦੇ ਪਰਿਵਾਰ ਦੀ ਮੰਗਾਂ ਵੀ ਤੁਹਾਨੂੰ ਦੱਸਾਂਗੇ, ਉਹਨਾਂ ਦੀ ਕੀ ਕੀ ਮੰਗਾਂ ਨੇ ਔਰ ਕਿੱਦਾਂ ਇਹ ਸਾਰਾ ਇਨਸੀਡੈਂਟ ਹੋਇਆ, ਸਾਰੀ ਗੱਲਬਾਤ ਕਰਦੇ ਆ। ਸੋ ਵੇਖਦੇ ਰਹੋ Navi Disha ਚੌਵੀ ਚੈਨਲ। ਧੰਨਵਾਦ।
ਇੱਕ ਤਰੀਕ ਨੂੰ ਸਰ ਮੈਂ- ਮੇਰੀ ਵਾਈਫ ਦੀ ਡਿਲੀਵਰੀ ਹੋਈ ਆ ਤੇ ਉਸ ਤੋਂ ਬਾਅਦ ਸਰ ਜਦੋਂ ਡਿਲੀਵਰੀ ਹੋਣ ਦੀ ਸੀ ਸਰਕਾਰੀ ਹਸਪੀਟਲ, ਉਹਦੇ ਬਾਅਦ ਲਾਈਟਾਂ ਲਾਈਟਾਂ ਲੂਟਾਂ ਬੰਦ ਹੋ ਗਈਆਂ ਸੀਗੀਆਂ ਤੇ ਇਨਵਰਟਰ ਨਹੀਂ ਸਾਰੇ, ਨਾ ਇਹਨਾਂ ਕੋਲ ਜਨਰੇਟਰ ਹੈ ਨਹੀਂ, ਕੁਛ ਵੀ ਨਹੀਂ ਸਾਰੇ ਇਹਨਾਂ ਕੋਲ ਹੈਗਾ, ਕੋਈ ਮਸ਼ੀਨ ਮਸ਼ੂਨ ਨਹੀਂ ਹੈਗੀ ਇਹਨਾਂ ਕੋਲ। ਤੇ ਇਹਨਾਂ ਨੇ ਸਰ ਨਗੈਲੀ ਕਰਤੀ ਕੋਈ ਇਦਾਂ, ਇਹਨਾਂ ਨੇ ਆਲ ਆਲ ਵਗੈਰਾ ਜਿਹੜੀ ਅੰਦਰ ਰਹਿਤੀ ਤੇ ਉੱਥੇ ਸਰ ਨਾਲ ਦੀ ਤੇ ਉੱਥੇ ਪੂਰੀ ਹੋ ਗਈ ਸੀ ਉੱਥੇ। ਹਾਂਜੀ, ਤੇ ਸਰ ਮੈਂ ਅੱਜ ਮੈਡਮ ਨੂੰ ਹੱਥ ਗਈ ਆ, ਅੱਜ ਨੰਬਰ ਵੀ ਨਹੀਂ ਦਿੱਤਾ ਮੈਡਮ ਨੇ।
ਕਿੰਨੇ ਤਰੀਕ ਦੀ ਗੱਲ ਹੈ?
ਇੱਕ ਤਰੀਕ ਦੀ ਸਰ।
ਇੱਕ ਤਰੀਕ ਦੀ।
ਹਾਂਜੀ।
ਤੇ ਅੱਜ ਤਰੀਕ ਹੋ ਗਈ ਹੈ ਅੱਠ ਨੌ।
ਨੌ ਤਰੀਕ ਹੋ ਗਈ ਸਰ ਅੱਜ।
ਇੰਨੇ ਦਿਨ ਕੀ ਹੋਇਆ ਵਾ?
ਸਰ ਉਹਨਾਂ ਨੇ ਅੱਗੇ ਘਲਾਤਾ ਬਾਅਦ 'ਚ।
ਕਿਹੜੇ ਹਸਪੀਟਲ ਗਏ?
ਗੁਰੂ ਨਾਨਕ ਗੁਰੂ ਨਾਨਕ ਹਸਪੀਟਲ।
ਨਹੀਂ, ਤੁਸੀਂ ਕਾਦੀਆਂ ਤੋਂ ਗੁਰੂ ਨਾਨਕ ਹਸਪੀਟਲ ਲੈ ਗਏ?
ਹਾਂਜੀ ਸਰ, ਪੂਰੀ ਤਾਂ ਉੱਥੇ ਹੀ ਹੋ ਗਈ ਸੀ ਉਹ ਤੇ ਉਹਦਾ ਤੁਹਾਨੂੰ ਪਤਾ ਮਸ਼ੀਨਾਂ ਮਸ਼ੀਨਾਂ ਚਲਾ ਛੱਡਿਆ, ਪੂਰੀ ਤਾਂ ਉੱਥੇ ਹੀ ਹੋ ਗਈ।
ਤੇ ਉਹਦੀ ਤੁਸੀਂ ਕੰਪਲੇਨ ਕੀਤੀ ਹੈ?
ਕੰਪਲੇਂਟ ਸਰ ਕੀਤੀ ਆ।
ਕਿੱਥੇ ਕੀਤੀ ਹੈ?
ਐਸਪੀ ਨੂੰ ਸਰ ਕੀਤੀ, ਐਸਪੀ ਨੂੰ ਕੀਤੀ ਹੈ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਸਾਰਾ ਨੂੰ ਇਨਸਾਫ ਚਾਹੀਦਾ ਜੀ। ਸਰ ਮੇਰੇ ਦੋ ਬੱਚੇ ਨੇ, ਮੈਂ ਕਿੱਥੇ ਜਾਊਂਗਾ? ਮੈਨੂੰ ਇਨਸਾਫ ਚਾਹੀਦਾ ਵਾ।
ਹਾਂਜੀ।
ਸਰ ਮੇਰਾ ਨਾਮ ਹਰਪਾਲ।
ਕਿੱਥੋਂ ਆਏ ਜੀ?
ਆਲਮ ਸਰ, ਕਾਦੀਆਂ ਲਾਗੋਂ।
ਅੱਛਾ, ਕੀ ਗੱਲਬਾਤ ਹੋਈ ਸਾਰੀ?
ਸਰ ਇੱਕ ਤਰੀਕ ਨੂੰ ਡਿਲੀਵਰੀ ਹੋਈ ਆ। ਡਿਲੀਵਰੀ ਹੋਣ ਦੀ ਜਦੋਂ ਲਾਈਟ ਚਲ ਗਈ, ਲਾਈਟ ਉਹ ਚੱਲ ਕੇ ਤੇ ਉਹਦੇ ਨਾਲ ਹੀ ਉਹਦੀ ਨਾ ਡੈਥ ਹੋ ਗਈ। ਓਲ ਵਿੱਚ ਰਹਿ ਓਲ ਵਿੱਚ ਰਹਿ ਗਈ ਸਰ।
ਕਿੱਥੇ ਹੋਈ ਸੀ?
ਕਾਦੀਆਂ ਸਰ।
ਅੱਛਾ ਜੀ, ਤੁਹਾਡੇ ਕੀ ਲੱਗਦੇ ਜੀ?
ਮੇਰੇ ਸਰ ਭਰਜਾਈ।
ਅੱਛਾ ਜੀ।
ਇਹਨਾਂ ਸਰ ਸਾਨੂੰ ਸੱਤ ਵਜੇ ਰੈਫਰ ਕੀਤਾ ਬਾਅਦ ਚੋਂ। ਹਾਂਜੀ, ਸਾਨੂੰ ਇਹ ਵੀ ਨਹੀਂ ਦੱਸਿਆ ਵੀ ਰਿਸਕ ਰਿਸਕ ਵਾ ਵੀ ਤੁਸੀਂ ਉੱਥੇ ਲਾਇਓ, ਪਰ ਨਹੀਂ, ਉਹ ਸਾਨੂੰ ਉਹ ਟਾਈਮ ਤੇ ਨਹੀਂ ਦੱਸਿਆ, ਸਾਨੂੰ ਸੱਤ ਵਜੇ ਰੈਫਰ ਕੀਤਾ ਰਾਤ ਦੇ। ਹਾਂਜੀ, ਫਿਰ ਰਾਤ ਬਟਾਲੇ ਵਾਲੇ ਸਰ ਅੰਮ੍ਰਿਤਸਰ ਕੀਤਾ, ਫਿਰ ਉਦੋਂ ਦੀ ਸਰ ਵਾਈ ਤੇ ਲੱਗੀ ਹੈ। ਹਾਂਜੀ, ਨੌ ਤਰੇ ਨੌ ਦਿਨ ਹੋ ਗਏ ਉਦੋਂ ਦੀ ਡੈਥ ਨੌ ਉੱਥੇ- ਉੱਥੇ ਬੈੱਡਾਂ ਤੇ ਪਈ ਆ। ਅੱਜ ਜਵਾਬ ਹੈ ਹਸਪਤਾਲ ਅੰਮ੍ਰਿਤਸਰ ਵਾਲੇ ਨੇ ਦਿੱਤਾ ਨੂੰ।
ਨਹੀਂ ਤੇ ਅੰਮ੍ਰਿਤਸਰ ਖੜਾਈ ਉਦੋਂ ਠੀਕ ਸੀ?
ਨਹੀਂ ਸਰ, ਉੱਥੇ ਡੈਥ ਹੋ ਗਈ।
ਤੇ ਹੁਣ ਇੱਥੇ ਆਏ ਉਹ ਧਰਨਾ ਲਾਇਆ, ਕੀ ਮੰਗ ਕਰਦੇ?
ਸਰ ਆਪਾਂ ਇਹੋ ਮੰਗ ਕਰਦੇ ਹਾਂ, ਸਾਨੂੰ ਸਾਫ ਚਾਹੀਦਾ। ਐਸਪੀ ਨੇ ਵੀ ਸਰ ਆਖਿਆ, ਐਸਪੀ ਵੀ ਨਹੀਂ ਸਰ ਸਾਡੀ ਕਰਦਾ।
ਕੀ ਨਾਮ ਹੈ ਭਾਈ ਸਾਹਿਬ?
ਸਰ ਮੈਂ ਨਿਰਮਲ ਸਿੰਘ ਮਾਲਾ ਕਾਲੀਆਂ ਜੀ।
ਹਾਂਜੀ ਸਰ, ਕੀ ਹੁਣ ਤੁਹਾਡਾ ਆਪਸ ਵਿੱਚ ਫੈਸਲਾ ਹੈ ਜੀ?
ਆਪਸ ਵਿੱਚ ਫੈਸਲਾ ਇਹ ਹੋਇਆ ਵੀ ਪੁਲਿਸ ਪ੍ਰਸ਼ਾਸਨ ਸਾਰਾ ਸਾਡੇ ਕੋਲ ਪਹੁੰਚਾ, ਡੀਐਸ
ਡੀਐਸਪੀ।
ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ ਕਾਦੀਆਂ ਤੇ ਐਸਡੀਐਮ ਸਾਹਿਬ ਬਟਾਲਾ ਤੇ ਕਾਦੀਆਂ ਐਸਐਚਓ ਸਾਹਿਬ, ਸਾਰਿਆਂ ਦੇ ਨਾਲ ਸਾਡੇ ਇਹੋ ਇਹਨਾਂ ਸਾਨੂੰ ਭਰੋਸਾ ਦਿੱਤਾ ਵਾ ਵੀ ਜਿਹੜੀ ਉਹਨਾਂ ਤੇ ਜਿਨ੍ਹਾਂ ਅਣਗਹਿਲੀ ਕੀਤੀ ਹੈ ਬੱਚਿਆਂ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਤੇ ਅਸੀਂ ਮੈਂ ਆਪਣੇ ਘਰ ਵਾਲੇ ਪਰਿਵਾਰ ਨੂੰ, ਕਾਹਲਵਾਂ ਵਾਲਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਪਾਂ ਪ੍ਰਦਰਸ਼ਨ ਜਿਹੜਾ ਚੁੱਕ ਲੈਣ ਲੱਗੇ ਆ, ਤੇ ਜੇ ਸਾਨੂੰ ਭਰੋਸਾ ਨਹੀਂ ਮਿਲਦਾ, ਜੇ ਸਾਡੇ ਕਾਰਵਾਈ ਦੋ ਤਿੰਨ ਦਿਨਾਂ ਤੱਕ ਨਹੀਂ ਹੁੰਦੀ, ਤੇ ਐਸੇ ਗਾਂਧੀ ਚੌਂਕ ਦੇ ਵਿੱਚ ਵੱਡਾ ਪ੍ਰਦਰਸ਼ਨ ਅਸੀਂ ਕਰਾਂਗੇ ਪੰਜਾਬ ਲੈਵਲ ਤੇ, ਜਿਹਦੇ ਵਿੱਚ ਹਜ਼ਾਰਾਂ ਇਕੱਠ ਹੋਏਗਾ ਸਾਡਾ।
ਪੋਸਟਮਾਰਟਮ ਕਰਾਈ।
ਤੇ ਮੈਂ ਪੁਲਿਸ ਪ੍ਰਸ਼ਾਸਨ, ਸਭ ਤੋਂ ਵੱਧ ਮੀਡੀਆ ਵਾਲੇ ਜਿੰਨੇ ਵੀ, ਮੈਂ ਸਾਰਿਆਂ ਦਾ ਨਾਂ ਨਾਂ ਲੈਂਦਾ ਹੋਇਆ, ਸਾਰੇ ਸਭ ਤੋਂ ਵੱਧ ਮੀਡੀਆ ਵਾਲੇ ਦਾ ਮੈਂ ਧੰਨਵਾਦ ਕਰਦਾ ਵਾਂ। ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਐਸਐਸਪੀ ਬਟਾਲਾ ਸਾਹਿਬ, ਇਹਨਾਂ ਦਾ ਮੈਂ ਤਹਿ ਧੰਨਵਾਦ ਕਰਾਂਗਾ ਵੀ ਜੇ ਇਨਸਾਫ ਦਿੱਤਾ ਜਾਏ। ਬਹੁਤ
ਲੋਗੋ ਵੀ ਹੋਣਾ ਤਾਂ। ਹਾਂ, ਸ਼ਾਬਾਸ਼। ਸਰ, ਇੱਧਰ ਦੇਖੋ।
ਸਰ, ਨਾਮ ਦੱਸ ਦਿਓ। ਕੀ ਨਾਮ ਹੈ ਸਰ ਤੁਹਾਡਾ?
ਹਾਂਜੀ, ਮੈਂ ਨਾਇਬ ਤਹਿਸੀਲਦਾਰ ਕਾਦੀਆਂ। ਅਹ ਮੇਰੀ ਡਿਊਟੀ ਮੈਜਿਸਟ੍ਰੇਟ ਲੱਗੀ ਸੀ ਇੱਥੇ ਮਾਨਯੋਗ ਉਪ ਮੰਡਲ ਮੈਜਿਸਟ੍ਰੇਟ ਬਟਾਲਾ ਵੱਲੋਂ। ਇਹ ਮੰਡਲ ਮੈਜਿਸਟ੍ਰੇਟ ਸਾਹਿਬ ਮੇਲ ਕੀਤੀ ਗਈ ਹੈ। ਕੁਛ ਇੱਕ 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 ਨੂੰ ਛੱਬੀ ਨੂੰ ਉੱਥੇ ਸਾਡੇ ਹਸਪੀਟਲ, ਸਰਕਾਰੀ ਹਸਪੀਟਲ ਸਰਬਜੀਤ ਕੋਲ ਦਾਖਲ ਹੋਈ ਸੀਗੀ। ਉਹ ਡਿਲੀਵਰੀ ਦੇ ਕੇਸ 'ਚ ਨਾ ਇਹਨਾਂ ਨੇ ਇਹਨਾਂ ਦੀ ਕੋਈ ਅਣਗਹਿਲੀ ਕਦੇ ਵੀ ਵਰਤੀ ਇਹਨਾਂ ਨੇ ਆਪਰੇਸ਼ਨ ਦੌਰਾਨ, ਉਹ ਉਸ ਦੀ ਉਥੋਂ ਉਸ ਸੀਰੀਅਸ ਮੈਟਰ ਤੇ ਹੋ ਗਈ ਹੈ, ਵੈਂਟੀਲੇਟਰ ਸੀਗੀ। ਉਹਨਾਂ ਨੇ ਇਹਨਾਂ ਨੂੰ ਮਾਰਕ ਕਰਤਾ ਅੰਮ੍ਰਿਤਸਰ। ਉਹ ਕਹਿੰਦੇ ਰਸਤੇ 'ਚ ਹੀ ਉਹ ਡਿਲੀਵਰੀ ਦੌਰਾਨ ਹੀ ਉਹਦੀ ਡੈਥ ਹੋ ਗਈ ਆ। ਉਹ ਕਹਿੰਦੇ ਵੀ ਜਿਹੜੇ ਮੁਲਾਜ਼ਮਾਂ ਨੇ ਅਣਗਹਿਲੀ ਨਾਲ ਆਪਰੇਟ ਕੀਤਾ ਸੀਗਾ, ਜਿਹੜੇ ਜਿਹੜੇ ਮੁਲਾਜ਼ਮਾਂ ਨੇ, ਉਹਨਾਂ ਦੇ ਬਰਖਲਾਫ ਕਾਰਵਾਈ ਕਰਨ ਵਾਸਤੇ ਉਹਨਾਂ ਨੇ ਇੱਥੇ ਸਾਡੇ ਅਹ, ਗਾਂਧੀ ਚੌਂਕ 'ਚ ਧਰਨਾ ਲਾਇਆ ਹੋਇਆ। ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਜੋ ਵੀ ਲਾਅ ਦੇ ਅਕੋਰਡਿੰਗ ਅਸੀਂ ਉਹਨਾਂ ਦੇ ਬਰਖਲਾਫ, ਪੁਲਿਸ ਸਾਹਿਬ ਨੇ ਵੀ ਮੇਲ ਕਰਤੀ ਆ ਐਂਡ ਐਸਡੀਐਮ ਸਾਹਿਬ ਨੇ ਵੀ ਲਿਖ ਕੇ ਭੇਜਤਾ ਵੀ ਇਹਨਾਂ ਦਾ ਪੋਸਟਮਾਰਟਮ ਕਰਾਓ, ਫਿਰ ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਜ਼ਰੂਰ ਕਰਾਵਾਂਗੇ।
ਹੈਲੋ ਹੈਲੋ।
ਅਸੀਂ ਇਹਨਾਂ ਦੀ ਜ਼ਰੂਰ ਇੱਕ ਸੌ ਇੱਕ ਪਰਸੈਂਟ ਇਹਨਾਂ ਦੀ ਮਦਦ ਕਰਾਂਗੇ। ਇਹ ਲਾਅ ਦੇ ਅਕੋਰਡਿੰਗ ਹੋ ਸਕਦਾ, ਹੋਰ ਆਪਾਂ ਇਹਨਾਂ ਨੂੰ ਹੋਰ ਸਿੱਧੇ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਕਰ ਸਕਦੇ।
ਸਰ, ਸਰਕਾਰੀ ਹਸਪਤਾਲ ਹੈ ਜਿਹਦੇ ਵਿੱਚ ਡਿਲੀਵਰੀ ਇੱਕ ਬੜਾ ਸੀਰੀਅਸ ਮੈਟਰ ਹੈਗਾ, ਉਹਦੇ 'ਚ ਬਿਲਕੁਲ ਲਾਈਟ ਜਾਂ ਐਮਰਜੈਂਸੀ ਲਾਈਟ ਵੀ ਨਹੀਂ ਹੈਗੀ, ਇਹਦੇ ਬਾਰੇ ਕੋਈ ਐਕਸ਼ਨ ਲਿਆ ਜਾਏਗਾ?
ਹਾਂ, ਇਹ ਇਹੀ ਬਿਲਕੁਲ ਇਹੀ ਸੀਰੀਅਸ ਮੈਟਰ ਹੈ ਵੀ ਜਿੱਥੇ ਇੰਨਾ ਸੀਰੀਅਸ ਕੋਈ ਕੇਸ ਜਾਂਦਾ ਉੱਥੇ ਲਾਈਟ ਹੈ ਨਹੀਂ, ਜਾਂ ਇਹ ਸਾਰੀ ਇਨਕੁਆਇਰੀ ਦਾ ਪਾਰਟ ਹੈ। ਇਨਕੁਆਇਰੀ ਤੋਂ ਬਾਅਦ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਵੀ ਸੀਰੀਅਸ ਕੋਈ ਮੈਟਰ ਹੋਊਗਾ ਉਹਦੀ ਜ਼ਰੂਰ ਕਰਾਵਾਂਗੇ।
ਪਰਿਵਾਰ ਵੱਲੋਂ ਦੱਸਿਆ ਗਿਆ ਵਾ ਕਿ ਆਪਾਂ ਡੀਸੀ ਸਾਹਿਬ ਨੂੰ ਵੀ ਕੰਪਲੇਨ ਦੇ ਚੁੱਕੇ ਹੋਏ ਆ ਤੇ ਪੁਲਿਸ ਮੁਲਾਜ਼ਮ, ਮਤਲਬ ਪੁਲਿਸ ਅਫਸਰਾਂ ਨੂੰ ਵੀ ਕੰਪਲੇਨ ਦੇ ਚੁੱਕੇ ਹੋਏ ਆ, ਪਰ ਹੁਣ ਤੱਕ ਇਸ ਕੋਈ ਕਾਰਵਾਈ ਨਹੀਂ ਹੋਈ।
ਜੀ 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 ਕਾਰਵਾਈ ਦੇਖੋ, ਉਹ ਪੋਸਟਮਾਰਟਮ ਤੋਂ ਬਾਅਦ ਹੀ ਕਾਰਵਾਈ ਹੋਣੀ।
ਇੱਥੇ ਅਣਗਹਿਲੀ ਦੇ ਖਿਲਾਫ ਇਹਨਾਂ ਨੇ ਦਿੱਤੀ ਹੈ।
ਸਿੱਧੀ ਕੋਈ ਵੀ ਕਾਰਵਾਈ ਹਜੇ ਉਹ ਕਹਿੰਦੇ ਨਹੀਂ ਕਰ ਸਕਦੇ। ਅਸੀਂ ਇਹਨਾਂ ਦਾ ਬੋਰਡ ਜਿਹੜਾ ਕੋਰਟ ਦਾ, ਹਾਈ ਕੋਰਟ ਦਾ ਬਣਿਆ ਹੋਇਆ ਇੱਕ ਚੈਨਲ, ਉਹ ਉਹਦੇ ਅਕੋਰਡਿੰਗ ਹੀ ਹੋਣੀ ਆ, ਬੋਰਡ ਦੇ ਅਕੋਰਡਿੰਗ ਇਹ ਹੋਣੀ ਆ। ਜੇ ਜਿਨ੍ਹਾਂ ਦੇ ਬਰਖਲਾਫ ਕਾਰਵਾਈ ਹੋਣੀ ਉਹਦੇ ਉਹ ਲੈ ਕੇ ਇੱਕ ਬਣੂਗਾ, ਠੀਕ ਹੈ ਨਾ, ਉਹ ਤੋਂ ਬਾਅਦ ਇਹਨਾਂ ਦੇ ਕਾਰਵਾਈ ਬਰਖਲਾਫ।
ਅਸੀਂ ਇਹਨਾਂ ਦੇ ਨਾਲ ਹੈਲਪਫੁਲ ਆ, ਪੁਲਿਸ ਪ੍ਰਸ਼ਾਸਨ ਵੀ ਖੜਾ, ਸਿਵਲ ਪ੍ਰਸ਼ਾਸਨ ਵੀ ਖੜਾ, ਅਸੀਂ ਇਹਨਾਂ ਦੇ ਹਰ ਵਕਤ ਹਾਜ਼ਰ ਹਾਂ। ਜੇ ਕੋਈ ਸਾਡੇ ਤੋਂ ਕੋਈ ਹੈਲਪ ਦੀ ਲੋੜ ਆ, ਅਸੀਂ ਜ਼ਰੂਰ ਇਹਨਾਂ ਦੀ ਕਰਾ ਕੇ ਆਹ ਜਿਹੜੇ ਪਬਲਿਕ ਕਲਾਸ ਹੋਈ ਹੈ, ਇਹਨਾਂ ਦੀ ਅਸੀਂ ਹੈਲਪ ਕਰਕੇ ਆਹ ਟ੍ਰੈਫਿਕ ਨੂੰ ਅਸੀਂ ਦੂਰ ਕਰਨ ਦੀ ਪਹਿਲਾਂ ਕੋਸ਼ਿਸ਼ ਕਰਾਂਗੇ ਤੇ ਇਹਨਾਂ ਨੂੰ ਅਹ, ਸਮਝਾ ਦਿਆਂ ਵੀ ਪਹਿਲਾਂ ਪੋਸਟਮਾਰਟਮ ਕਰਾਈਏ ਆਪਾਂ, ਉਹਦੇ 'ਚ ਜੋ ਵੀ ਇਸ਼ੂ ਆਉਣਗੇ ਉਹ ਅਸੀਂ ਜ਼ਰੂਰ ਇਹਨਾਂ ਨੂੰ ਦੱਸਾਂਗੇ।
ਜੀ।
ਜੀ ਸਰ।
ਸਰ, ਜਿਹੜਾ ਧਰਨਾ ਲਗਾਇਆ ਗਿਆ ਗਾਂਧੀ ਚੌਂਕ ਦੇ ਵਿੱਚ।
ਪੁੱਛੋ ਬੇਦੀ ਸਾਹਿਬ।
ਅੱਜ ਇਹ ਕਾਹਲਵਾਂ ਪਿੰਡ ਦੇ ਹੈਗੇ ਆ ਇੰਦਰ ਸਿੰਘ, ਉਹਨਾਂ ਵੱਲੋਂ ਇੱਕ ਐਸਡੀਐਮ ਆਫਿਸ ਵੀ ਦਰਖਾਸਤ ਦਿੱਤੀ ਗਈ, ਡੀਸੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਕਿ ਉਹਨਾਂ ਦੀ ਜਿਹੜੀ ਨੂੰਹ ਹੈਗੀ ਸਰਬਜੀਤ ਕੌਰ, ਉਹਦੀ ਡੈਥ ਹੋ ਚੁੱਕੀ ਹੈ ਔਰ ਉਹ ਇੱਕ ਇੱਕ ਅਹ, ਜਿਹੜਾ ਦੋ ਹਜ਼ਾਰ ਛੱਬੀ ਨੂੰ ਉਹਨੂੰ ਡਿਲੀਵਰੀ ਕੇਸ ਦੇ ਵਿੱਚ ਉਹ ਦਾਖਲ ਹੋਈ ਸੀਗੀ। ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਡਾਕਟਰ ਸਾਹਿਬ ਨੇ ਉੱਥੇ ਇਹਨਾਂ ਦਾ ਡਿਲੀਵਰੀ ਕੀਤੀ ਸੀਗੀ, ਉੱਥੇ ਲਾਈਟ ਦਾ ਪੂਰਾ ਪ੍ਰਬੰਧ ਨਹੀਂ ਸੀਗਾ ਤੇ ਉਹਨਾਂ ਨੇ ਮੋਬਾਈਲ ਦੇ ਜਿਹੜੇ ਟਾਰਚ ਦੀ ਲਾਈਟਾਂ ਦੇ ਅਹ, ਮਤਲਬ ਉਹਨਾਂ
ਚੇਤਨ ਸਿਰ
ਹੈਲਪ।
ਮੱਦੇ ਨ- ਨਜ਼ਰ ਰੱਖਦੇ ਹੋਏ ਉਹਦੇ ਵਿੱਚ ਹੀ ਉਹਦੀ ਹੈਲਪ ਨਾਲ ਹੀ ਇਹਨਾਂ ਨੇ ਡਿਲੀਵਰੀ ਕਰਤੀ, ਜਿਹਦੇ ਨਾਲ ਉਹਨਾਂ ਦੀ ਅਣਗਹਿਲੀ ਹੋਈ ਔਰ ਉਹਨਾਂ ਦੀ ਨੂੰਹ ਸਰਬਜੀਤ ਕੌਰ ਦੀ ਨਾ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਫਿਰ ਉਹਨਾਂ ਨੇ ਜਦੋਂ ਉਹਨਾਂ ਦੇ ਹੱਥੋਂ ਇਹ ਚੀਜ਼ ਨਿਕਲ ਗਈ ਤੇ ਉਹਨਾਂ ਨੇ ਇਹਨਾਂ ਨੂੰ ਰੈਫਰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਤੱਕ ਕਰ ਦਿੱਤਾ, ਜਿੱਥੇ ਕਿ ਅੱਜ ਉਹਦੀ ਲੜਕੀ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ। ਤੇ ਉਹਦੇ ਕੰਸਰਨ 'ਚ ਇਹਨਾਂ ਨੇ ਇੱਥੇ ਲਾਇਆ ਵੀ ਉਹਨਾਂ ਡਾਕਟਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਐਸਡੀਐਮ ਸਾਹਿਬ ਵੱਲੋਂ ਵੀ ਔਰ ਡੀਸੀ ਸਾਹਿਬ ਵੱਲੋਂ ਵੀ ਇਹਦੇ ਲਈ ਜੋ ਅਹ, ਕਾਨੂੰਨ ਦੇ ਮੁਤਾਬਿਕ ਪ੍ਰੋਸੀਜਰ ਹੈਗਾ, ਉਹ ਅਡਾਪਟ ਕਰ ਲਿਆ ਗਿਆ ਹੈ ਤੇ ਇਹਨਾਂ ਨੂੰ ਇਹਨਾਂ ਦੀ ਜੋ ਬਣਦੀ ਕੰਪਨਸੇਸ਼ਨ ਉਹ ਵੀ ਹੋਏਗੀ ਔਰ ਜਿਹੜੇ ਡਾਕਟਰਾਂ ਦੀ ਅਣਗਹਿਲੀ ਆ, ਉਹਦੇ ਕੰਸਰਨ 'ਚ ਇੱਕ ਡਾਕਟਰਸ ਦਾ ਬੋਰਡ ਬਣਾਇਆ ਜਾਏਗਾ। ਉਹ ਬੋਰਡ ਜੋ ਰਿਪੋਰਟ ਦੇਗਾ, ਉਹਦੇ ਅਕੋਰਡਿੰਗਲੀ ਉਹਨਾਂ ਤੇ ਕਾਰਵਾਈ ਕੀਤੀ।
ਸਰ, ਇਹ ਕਿੰਨੇ ਦਿਨਾਂ ਚ ਰਿਪੋਰਟ ਆਏਗੀ ਜੀ?
ਇਹ ਅਹ, ਇਹ ਤਾਂ ਇਨਸਟੈਂਟ ਹੀ ਹੋ ਗਿਆ ਜੀ। ਹੁਣ ਇਹ ਵੱਧ ਤੋਂ ਵੱਧ ਇੱਕ ਦੋ ਦਿਨ ਦੇ ਵਿੱਚ ਜਿਹੜੀ ਉਹ ਰਿਪੋਰਟ ਦੇ ਦੇਣਗੇ ਆਪਣੀ।
ਖਾਲਸਾ
ਜੇ ਡਾਕਟਰ ਦੋਸ਼ੀ ਪਾਈ ਜਾਂਦੇ ਆ ਤੇ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਏਗੀ?
ਆਬਵੀਅਸਲੀ ਜੀ, ਜੋ ਡਾਕਟਰਾਂ ਦੀ ਉਹ ਕ- ਜਿਹੜਾ ਬੋਰਡ ਬਣੇਗਾ, ਉਹਨਾਂ ਦੀ ਰਿਪੋਰਟ ਤੇ ਜੋ ਹੋਏਗੀ, ਉਹਦੇ ਅਣਗਹਿਲੀ ਨਿਕਲਦੀ ਹੈ ਤੇ ਉਹ ਵਾਕਈ ਉਹਦੀ ਐਫ ਆਈ ਆਰ ਲੌਂਚ ਹੋਏਗੀ।
ਖਾਲਸਾ ਇੱਧਰ ਮਸਲਾ ਹੁਣ ਧਰਨਾ ਚੱਕਿਆ ਜਾਂਦਾ ਇਹਨਾਂ ਨੇ।
ਹੁਣ ਘਰ ਵਾਲੇ ਕੀ ਕਹਿੰਦੇ, ਧਰਨਾ ਚੁੱਕਿਆ ਜਾਏਗਾ ਜੀ?
ਘਰ ਵਾਲਿਆਂ ਨੂੰ ਸਮਝਾਇਆ ਜੀ ਇਸ ਬਾਰੇ, ਉਹਨਾਂ ਨੂੰ ਸਾਰੇ ਲਾਅ ਪੁਆਇੰਟਸ ਵੀ ਦੱਸ ਦਿੱਤੇ ਗਏ ਆ। ਉਹਨਾਂ ਨੂੰ ਇਹ ਵੀ ਦੱਸ ਦਿੱਤਾ ਗਿਆ ਕਿ ਸਾਡੇ ਵੱਲੋਂ ਪ੍ਰੋਸੀਜਰ ਸਾਰਾ ਅਡਾਪਟ ਕਰ ਲਿਆ ਗਿਆ, ਬਾਕੀ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਕਰ ਲੈਣਗੇ।
Thank you.